ਮੰਤਰੀ ਨੇ ਕੀਤਾ ਬੀਐਡ ਕਾਲਜ ਦਾ ਉਦਘਾਟਨ। ਉਹ ਪਹਿਲਾਂ ਪਹਿਲਾਂ ਵਾਲੇ ਦਾ ਸਾਂਭ ਲਓ।
ਅੱਜ ਸ਼੍ਰੀ ਜਗਦੇਵ ਢਿੱਲੋਂ ਜੀ ਵੱਲੋਂ ਲਿਖਿਆ ਗਿਆ ਮਾਂ ਦਾ ਬੂਟਾ ਨਾਟਕ ਸੀਗਾ, ਉਹਦਾ ਜਿਹੜਾ ਪਰਫਾਰਮੈਂਸ ਕੀਤੀ ਗਈ ਸੀਗੀ, ਬਹੁਤ ਹੀ ਬਿਊਟੀਫੁਲ ਥੀਮ ਸੀਗਾ। ਪਬਲਿਕ ਨੇ ਇੰਜੋਏ ਕੀਤਾ। ਇੱਕ ਸਾਰਥਕ ਸੰਦੇਸ਼ ਲੈ ਕੇ ਗਏ ਨੇ ਵੀ ਕਿਵੇਂ ਜਿਹੜੀ ਸੁਸਾਇਟੀ ਦੇ ਵਿੱਚ ਨਸ਼ਿਆਂ ਦੀ ਆਮਦ ਕਰਕੇ ਕਿਤੇ ਨਾ ਕਿਤੇ ਪਰਿਵਾਰ ਜਿਹੜੇ ਤਬਾਹ ਹੋ ਰਹੇ ਨੇ, ਤੇ ਜੇ ਆਪਾਂ ਸੁਚੇਤ ਹੋਈਏ ਇਸ ਜਿਹੜੀ ਸਮੱਸਿਆ ਦੇ ਪ੍ਰਤੀ ਤਾਂ ਆਪਾਂ ਇਹਦੇ ਜਿਹੜਾ ਹੈਗਾ ਇਹਨੂੰ ਰੋਕਥਾਮ ਕਰ ਸਕਦੇ ਹਾਂ। ਤੇ ਕਿਤੇ ਨਾ ਕਿਤੇ ਜਿਹੜਾ ਹੈਗਾ ਇਹ ਬੇਰੁਜ਼ਗਾਰੀ ਨਾਲ ਵੀ ਜੁੜਿਆ ਹੋਇਆ ਮੁੱਦਾ ਹੈ ਤੇ ਕਈ ਐਸੋਸੀਏਟਿਡ ਮੁੱਦਿਆਂ ਨਾਲ ਜੁੜਿਆ ਹੋਇਆ ਹੈ ਨਸ਼ੇ ਦਾ ਮੁੱਦਾ। ਤੇ ਇਹਨੂੰ ਬੜਾ ਹੋਲਿਸਟਿਕਲੀ ਪ੍ਰੈਜ਼ੈਂਟ ਕੀਤਾ ਨਾਟਕਕਾਰਾਂ ਨੇ। ਪਰਫਾਰਮੈਂਸ ਬਹੁਤ ਵਧੀਆ ਸੀ ਸਾਰੇ ਜਿਹੜੇ ਪਰਫਾਰਮਰ ਸੀਗੇ, ਤੇ I think ਇਹ ਜਿਹੜਾ ਸਮਾਜ ਨੂੰ ਇੱਕ ਤਰ੍ਹਾਂ ਦਾ ਸ਼ੀਸ਼ਾ ਦਿਖਾਉਣ ਦਾ ਕੰਮ ਕੀਤਾ ਇਸ ਨਾਟਕ ਨੇ। ਤਾਂ ਮੈਂ ਇਹੀ ਉਮੀਦ ਕਰਦਾ ਹਾਂ ਅੱਜ ਸਾਰੇ ਜਿਹੜਾ ਹੈਗਾ ਇੱਕ ਸਾਰਥਕ ਸੰਦੇਸ਼ ਲੈ ਕੇ ਗਏ ਨੇ ਤੇ ਨਸ਼ੇ ਦੀ ਰੋਕਥਾਮ ਵਿੱਚ ਜਿਹੜਾ ਪੰਜਾਬ ਸਰਕਾਰ ਅਤੇ ਭਾਰਤ ਸਰਕਾਰ ਵੱਲੋਂ ਜੋ ਮੁਹਿੰਮ ਚਲਾਈ ਜਾ ਰਹੀ ਹੈ, ਉਹਦੇ ਵਿੱਚ ਸਹਿਯੋਗ ਕਰਨਗੇ ਅਤੇ ਨਾ ਕੇਵਲ ਸਰਕਾਰ ਵੱਲੋਂ, ਈਵਨ ਸੁਸਾਇਟੀ ਦੇ ਵੱਲੋਂ ਵੀ ਜਿਹੜਾ ਇਨੀਸ਼ੀਏਟਿਵ ਲਿੱਤਾ ਜਾਵੇਗਾ।
ਮੇਰਾ ਮਨ ਦੇ ਵਿੱਚ ਕਾਫੀ ਚਿਰ ਤੋਂ ਇੱਛਾ ਸੀ ਕਿ ਮੈਂ ਮਾਂ ਦਾ ਬੂਟਾ ਨਾਟਕ ਕਰਾਂ, ਕਿਉਂਕਿ ਅੱਜ ਦੀ ਨੌਜਵਾਨ ਪੀੜ੍ਹੀ ਨਸ਼ਿਆਂ ਦੇ ਵਿੱਚ ਜਿਸ ਤਰ੍ਹਾਂ ਪੈ ਰਹੀ ਹੈ, ਉਹਨਾਂ ਲਈ ਇਹ ਸੰਦੇਸ਼ ਆ ਕਿ ਆਪਣਾ ਤੁਸੀਂ ਭਵਿੱਖ ਬਣਾਉਣਾ ਹੈ, ਨਸ਼ਿਆਂ ਦੇ ਵਿੱਚ ਆਪਣਾ ਜੀਵਨ ਜਿਹੜਾ ਗਵਾਉਣਾ ਨਹੀਂਗਾ।
ਦੀਆਂ ਲਗਭਗ ਸਾਰੀਆਂ ਜਿਹੜੀਆਂ ਪੰਜਾਬੀ ਫਿਲਮਾਂ ਬਣ ਰਹੀਆਂ ਨੇ, ਉਹਨਾਂ ਵਿੱਚ ਬਤੌਰ ਅਭਿਨੇਤਾ, ਐਕਟਰ ਕੰਮ ਕਰ ਰਹੇ ਨੇ।
ਤੇ ਕਿਵੇਂ ਪਰਿਵਾਰ ਤਬਾਹ ਹੋ ਜਾਂਦੇ ਆ।
ਸਾਨੂੰ।
ਇੱਕ ਇਹ ਮਾਂ ਦੇ ਬੂਟੇ ਦੇ ਵਿੱਚ ਕਿਵੇਂ ਮਾਂ ਤੇ ਪੁੱਤ ਦੀ ਜ਼ਿੰਦਗੀ ਖਰਾਬ ਹੋ ਜਾਂਦੀ ਆ ਇਹਨਾਂ ਗੱਲਾਂ ਕਰਕੇ। ਬਾਕੀ ਇਹ ਨਾਟਕ ਮੈਂ 1990 ਤੋਂ 2000 ਸੰਨ ਦੇ ਵਿੱਚ ਲਿਖਿਆ ਸੀ। ਉਸ ਸਮੇਂ ਦੇ ਹਾਲਾਤਾਂ ਤੇ ਇਹ ਨਾਟਕ ਸੀ। ਲਾ ਲਓ ਕਿ ਮੇਰੀ ਜ਼ਿੰਦਗੀ ਹੈ ਸੀਗੀ ਇੱਕ ਤਰ੍ਹਾਂ ਨਾਲ, ਜਿਸ ਤਰ੍ਹਾਂ ਮੈਂ ਆਪਦੀ ਜ਼ਿੰਦਗੀ ਜਿਉਈ ਉਸ ਤਰੀਕੇ ਨਾਲ ਹੀ ਮੈਂ ਇਸ ਨੂੰ ਲਿਖਿਆ। ਮੈਂ ਮੁੜਿਆ ਉਹਨਾਂ ਗੱਲਾਂ ਤੋਂ ਤੇ ਜ਼ਿੰਦਗੀ 'ਚ ਅੱਗੇ ਵਧਿਆ, ਪੜ੍ਹਿਆ ਲਿਖਿਆ। ਬਸ ਇਹੀ ਆ ਵੀ ਨਾਟਕ ਲੋਕਾਂ ਨੂੰ ਵਧੀਆ ਲੱਗਿਆ, ਰਿਅਲਿਸਟਿਕ ਨਾਟਕ ਸੀ ਇਹ। ਬਾਕੀ ਟੀਮ ਨਵੀਂ ਸੀ ਮੇਰੀ, ਨਵੀਂ ਪਨੀਰੀ ਲਾਈ ਆ, ਬਿਲਕੁਲ ਇਹ ਬੱਚੇ ਨਵੇਂ ਆ।
ਟੀਮ ਦੇ ਵਿੱਚ ਤੁਹਾਡੇ ਪਰਿਵਾਰਕ ਮੈਂਬਰ ਵੀ?
ਹਾਂਜੀ, ਹਾਂ, ਇਹਦੇ ਵਿੱਚ ਮੁੱਖ ਪਾਤਰ ਜਿਹੜੀ ਨਿਭਾ ਰਹੀ ਸੀ ਉਹ ਮੇਰੀ ਧਰਮ ਪਤਨੀ ਜਸਵਿੰਦਰ ਕੌਰ ਤੇ ਨਾਲ ਮੇਰਾ ਬੇਟਾ ਨਵਰੋਜ਼, ਜਿਹੜਾ ਕਿ ਬੜਾ ਵਧੀਆ ਕੈਮਰਾਮੈਨ ਆ, ਫਿਲਮਾਂ ਦੇ ਵਿੱਚ ਵੀ ਇਹਨੇ ਕੰਮ ਕੀਤਾ ਹੈ। ਤਾਂ ਮੈਂ ਮਾਂ ਤੇ ਪੁੱਤ ਨੂੰ ਜੋੜ ਕੇ ਦੇਖਿਆ ਵੀ ਜਿਸ ਮਾਂ ਦਾ ਪੁੱਤ ਨਸ਼ਿਆਂ 'ਚ ਪੈ ਜੇ ਤਾਂ ਮਾਂ ਤੇ ਕੀ ਬੀਤਦੀ ਆ। ਮੇਰਾ ਖਿਆਲ ਹੈ ਕਿ ਮੇਰੇ ਪਰਿਵਾਰ ਦੇ ਬੱਚਿਆਂ ਨੂੰ ਵੀ ਇਸ ਗੱਲ ਦੀ ਸਮਝ ਆ ਗਈ ਇਹ ਨਾਟਕ ਨਾਲ ਕਰਨ ਨਾਲ ਵੀ ਨਸ਼ਾ ਕਰਨਾ ਕਿੰਨਾ ਮਾੜਾ ਹੁੰਦਾ ਹੈ।
ਪੰਜਾਬ ਦੇ ਉੱਘੇ ਨਾਟਕਕਾਰ ਜਗਦੇਵ ਸਿੰਘ ਢਿੱਲੋਂ ਸਾਹਿਬ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਰੁਤਬਾ ਔਰ ਸ਼ਖਸੀਅਤ ਨੇ, ਔਰ ਪੰਜਾਬ ਦੇ ਸਾਹਿਤ ਦੇ ਵਿੱਚ ਔਰ ਖਾਸ ਕਰਕੇ ਨਾਟਕ ਜਗਤ ਦੇ ਵਿੱਚ ਉਹਨਾਂ ਦੀ ਇੱਕ ਵਿਲੱਖਣ ਜਿਹੜੀ ਥਾਂ ਹੈ। ਅਜਮੇਰ ਸਿੰਘ ਔਲਖ ਤੋਂ ਮਗਰੋਂ ਜੇ ਅਸੀਂ ਕਿਸੇ ਦਾ ਨਾਂ ਲੈਂਦੇ ਹਾਂ ਰਿਅਲਿਸਟਿਕ ਨਾਟਕ ਦੇ ਵਿੱਚ, ਤਾਂ ਉਹ ਜਗਦੇਵ ਸਿੰਘ ਜੀ ਢਿੱਲੋਂ ਸਾਹਿਬ ਹੈ। ਸੋ ਬਹੁਤ ਵਧੀਆ ਨਾਟਕ ਸੀ ਔਰ ਜੈਤੋ ਸ਼ਹਿਰ ਵਾਸੀਆਂ ਨੇ ਜਿਸ ਤਰ੍ਹਾਂ ਦੇ ਪ੍ਰਬੰਧ ਅਸੀਂ ਕੀਤੇ ਸੀ, ਸਾਨੂੰ ਉਮੀਦ ਨਹੀਂ ਸੀ ਕਿ ਇੰਨੇ ਜਿਹੜਾ ਦਰਸ਼ਕ ਆ ਜਾਣਗੇ, ਤਾਂ ਉਸ ਤੋਂ ਵੀ ਜ਼ਿਆਦਾ ਦਰਸ਼ਕਾਂ ਦਾ ਜਿਹੜਾ ਮਤਲਬ ਸਾਨੂੰ ਇਕੱਠ ਮਿਲਿਆ ਔਰ ਬਹੁਤ ਸ਼ਾਂਤਮਈ ਢੰਗ ਦੇ ਨਾਲ ਬੜੇ ਇਕਾਗਰਚਿੱਤ ਹੋ ਕੇ ਔਰ ਆਨੰਦਮਈ ਅੰਦਾਜ਼ ਦੇ ਵਿੱਚ ਉਹਨਾਂ ਨੇ ਨਾਟਕ ਵੇਖਿਆ।
ਇਹਦੇ ਵਿੱਚ ਲੋਕਾਂ ਨੂੰ ਨਸ਼ਿਆਂ ਤੋਂ ਬਚਣ ਦੇ ਲਈ, ਜੋ ਨੌਜਵਾਨ ਪੀੜ੍ਹੀ ਨੂੰ ਜੋ ਅੱਜ ਦੇ ਨਸ਼ੇ ਦੇ ਵਿੱਚ ਗਲਕਾਨ ਹੋਈ ਪਈ ਹੈ, ਉਸ ਨੂੰ ਬਚਾਉਣ ਦਾ ਇਹ ਬਹੁਤ ਹੀ ਵਧੀਆ ਇੱਕ ਚੇਤਨਾ ਦੇ ਵਜੋਂ ਜੋ ਉਪਰਾਲਾ ਕੀਤਾ ਗਿਆ ਹੈ ਜਗਦੇਵ ਸਿੰਘ ਢਿੱਲੋਂ ਜੀ ਅਤੇ ਸਾਰੀ ਸਮੁੱਚੀ ਟੀਮ ਵੱਲੋਂ। ਇਸ ਤਰ੍ਹਾਂ ਦੇ ਉਪਰਾਲੇ ਅਸੀਂ ਚਾਹੁੰਦੇ ਕਿ ਹਰ ਵਕਤ ਹੋਣੇ ਚਾਹੀਦੇ ਹੈ ਸਾਡੇ ਨੌਜਵਾਨਾਂ ਨੂੰ ਅੱਗੇ ਵਧਣ ਦੇ ਲਈ, ਬੇਸ਼ੱਕ ਉਹ ਖੇਡਾਂ ਦੇ ਪ੍ਰਤੀ ਉਤਸ਼ਾਹਿਤ ਕਰਨਾ ਹੋਵੇ ਜਾਂ ਅਸੀਂ ਉਹਨਾਂ ਨੂੰ ਕਿਸੇ ਹੋਰ ਕੰਮਕਾਰ ਦੇ ਪ੍ਰਤੀ ਜਾਂ ਕਿਸੇ ਸਮਾਜ ਦੇ ਚੰਗੇ ਕੰਮਾਂ ਦੇ ਪ੍ਰਤੀ ਅਸੀਂ ਉਹਨਾਂ ਨੂੰ ਅੱਗੇ ਲੈ ਕੇ ਆਉਣ ਦੇ ਲਈ ਇਸ ਤਰ੍ਹਾਂ ਦੇ ਜੋ ਨਾਟਕਾਂ ਦੇ ਉਪਰਾਲੇ ਕੀਤੇ ਜਾ ਰਹੇ ਹੈ, ਉਹਨਾਂ ਦੇ ਲਈ ਸਾਰੇ ਹੀ ਰੰਗਮੰਚ ਕਰਮੀਆਂ ਦਾ ਵੀ ਤਹਿ ਦਿਲੋਂ ਧੰਨਵਾਦ। ਜਿਹੜੇ ਇੱਥੇ ਦਰਸ਼ਕ ਪਹੁੰਚੇ ਦੇਖਣ ਦੇ ਲਈ, ਉਹਨਾਂ ਦਾ ਵੀ ਧੰਨਵਾਦ। ਆਪ ਜੀ ਮੀਡੀਆ ਪਰਸਨਸ ਨੇ ਵੀ ਪੂਰਾ ਟਾਈਮ ਕੱਢਿਆ, ਤੁਹਾਡਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। Thank you so much.